ਅੱਜ ਕਾਂਗਰਸ ਮਹਿਲਾ ਵਿੰਗ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਵਾਅਦਾ ਖਿਲਾਫੀ ਜਿਹੜਾ ਗਿਆਰਾਂ ਗਿਆਰਾਂ ਸੌ ਰੁਪਇਆ ਉਹਨਾਂ ਦੇ ਖਾਤੇ 'ਚ ਪਾਉਣ ਦੀ ਗੱਲ ਕੀਤੀ ਸੀ, ਇਹਨਾਂ ਨੇ ਧਰਨਾ ਲਾਇਆ ਗਿਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ?
ਦੇਖੋ, ਅਸੀਂ ਜਿਹੜਾ ਸਾਡੇ ਇਹ ਪੰਜਾਬ ਦੀਆਂ ਮਹਿਲਾਵਾਂ ਦੀ, ਸਾਡੀਆਂ ਭੈਣਾਂ ਦੀ ਲੜਾਈ ਕਾਂਗਰਸ ਪਾਰਟੀ ਲੜਨ ਜਾ ਰਹੀ ਹੈ, ਕਿਉਂਕਿ ਜਿਵੇਂ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ, ਚਾਹੇ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਹੋਵੇ, ਚਾਹੇ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਨੌਕਰੀਆਂ ਨੂੰ ਲੈ ਕੇ ਹੋਵੇ, ਜਾਂ ਜਿਹੜਾ ਇਹ ਬਹੁਤ ਹੀ ਸਾਡੇ ਜਿਹੜੇ ਸਾਡੀਆਂ ਮਾਵਾਂ ਨਾਲ, ਸਾਡੀਆਂ ਭੈਣਾਂ ਨੇ ਬਹੁਤ ਕੋਝਾ ਮਜ਼ਾਕ ਕੀਤਾ, ਹਜ਼ਾਰ ਹਜ਼ਾਰ ਰੁਪਏ, ਹਾਲਾਂਕਿ ਹਜ਼ਾਰ ਰੁਪਇਆ ਬਹੁਤ ਨਿਗੂਣੀ ਰਕਮ ਹੈ ਇਹਨਾਂ ਨੂੰ ਘਰ ਚਲਾਉਣ ਵਾਸਤੇ, ਲੇਕਿਨ ਇੱਕੋ ਜਿਵੇਂ ਕਹਿੰਦੇ ਡੁੱਬਦੇ ਨੂੰ ਤਿਣਕਾ, ਹਰ ਇੱਕ ਗਰੀਬ ਔਰਤ ਲਈ, ਇੱਕ ਗਰੀਬ ਭੈਣ ਲਈ ਜਿਹੜਾ ਹਜ਼ਾਰ ਰੁਪਈਆ ਵੀ ਉਹਨੂੰ ਬੜੀ ਵੱਡੀ ਰਾਸ਼ੀ ਲੱਗਦੀ ਹੈ। ਤਾਂ ਚਾਰ ਸਾਲ, ਅੱਜ ਪੌਣੇ ਚਾਰ ਸਾਲ ਦੇ ਲਗਭਗ ਹੋ ਗਏ ਨੇ, ਦੋ ਮਹੀਨੇ ਘੱਟ ਆ ਚਲੋ, ਅਤੇ ਅੱਜ ਤੱਕ ਇੱਕ ਵੀ ਪੈਸਾ ਜਿਹੜਾ ਇਹਨਾਂ ਨੂੰ ਨਹੀਂ ਦਿੱਤਾ ਗਿਆ। ਤਾਂ ਇਹ ਪਹਿਲਾਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਜਿਹੜੀ ਉਹ ਬਣਨ ਸਾਰ ਹੀ ਆ ਜਿਹੜੇ ਇਹ ਵਾਅਦੇ ਪੂਰੇ ਕਰੂਗੀ, ਅਸੀਂ ਵੋਟਾਂ ਵੇਲੇ ਨਹੀਂ ਕਰਦੇ। ਜਿਵੇਂ ਹੁਣ ਕਾਂਗਰਸ ਨੇ ਜਿਹੜਾ ਕਰਨਾਟਕਾ ਦੇ ਵਿੱਚ ਦੋ ਹਜ਼ਾਰ ਰੁਪਏ ਦੇਣ ਦਾ ਦਾਅਵਾ ਕੀਤਾ ਸੀ, ਅਤੇ ਉਹ ਸਰਕਾਰ ਬਣਦੇ ਸਭ ਤੋਂ ਪਹਿਲਾਂ ਅਸੀਂ ਨੂੰ ਦੋ ਹਜ਼ਾਰ ਰੁਪਏ ਦੇਣੇ ਹੁਣ ਲਾਗੂ ਕੀਤੇ। ਤਾਂ ਜਿਹੜੀ ਇਹਨਾਂ ਦੀ ਅਸੀਂ ਵਾਅਦਾ ਖਿਲਾਫੀ ਦੇ ਖਿਲਾਫ ਦੀ ਉਹਨਾਂ ਦੀ ਨਿੰਦਾ ਕਰਦੇ ਹਾਂ। ਜੇ ਦੇਣਗੇ ਵੀ ਤਾਂ ਮੈਂ ਕਹਿਣਾ ਵੀ ਜਦੋਂ ਪੂਰੇ ਦੇਣ, ਚਾਹੇ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਰੁੱਕ ਕੇ ਦੇਣ, ਸੱਠ ਹਜ਼ਾਰ ਰੁਪਏ ਇਕੱਠਾ ਪਾਉਣ ਸਾਡੀਆਂ ਭੈਣਾਂ ਨੂੰ, ਸਾਡੀਆਂ ਮਹਿਲਾਵਾਂ ਨੂੰ। ਅਤੇ ਜੇ ਐਵੇਂ ਹੁਣ ਦੋ ਮਹੀਨਿਆਂ ਦਾ ਵੀ ਦੋ ਦੋ ਚਾਰ ਚਾਰ ਹਜ਼ਾਰ ਰੁਪਈਆ ਪਾ ਕੇ ਅਤੇ ਉਹ ਕਹਿਣ ਵੀ ਅਸੀਂ ਆਪਣਾ ਵਾਅਦਾ ਪੂਰਾ ਕਰਤਾ, ਉਹ ਤਾਂ ਗੱਲ ਨਹੀਂ ਨਾ ਬਣਦੀ। ਤਾਂ ਸਾਡੀ ਇਹਨਾਂ ਤੋਂ ਮੰਗ ਹੈ ਵੀ ਤੁਸੀਂ ਪੰਜ ਸਾਲ ਦੀ ਸਰਕਾਰ ਆ, ਸੱਠ ਮਹੀਨੇ ਬਣਦੇ, ਸੱਠ ਮਹੀਨੇ ਦੇ ਹਿਸਾਬ ਨਾਲ ਉਹਨੂੰ ਗਿਆਰਾਂ ਸੌ ਨਾਲ ਗੁਣਾ ਕਰਕੇ ਜਿੰਨੇ ਇਹਨਾਂ ਦੇ ਪੈਸੇ ਬਣਦੇ ਆ ਉਹ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ, ਕਿਉਂਕਿ ਇਹਨਾਂ ਨੇ ਇੱਕ ਭਰੋਸੇ ਦੇ ਉੱਤੇ ਇਹਨਾਂ ਨੂੰ ਵੋਟ ਪਾਈ। ਇਹਨਾਂ ਨੂੰ ਇਹੀ ਸੀ ਵੀ ਸਾਨੂੰ ਚਲੋ ਜੋ ਸਾਨੂੰ ਕੋਈ ਮਦਦ ਦੇ ਦਿੰਦਾ, ਇਹਨਾਂ ਨੂੰ ਝੂਠ ਬੋਲ ਕੇ ਇਹਨਾਂ ਦੀਆਂ ਵੋਟਾਂ ਲਈਆਂ। ਤਾਂ ਅਸੀਂ ਜਿਹੜਾ ਅਸੀਂ ਮੈਨੂੰ ਪੂਰਜੋਰ ਮੈਂ ਇਹਨਾਂ ਦੀ ਇਸ ਚੀਜ਼ ਦੀ ਮੰਗ ਕਰਦਾ ਵੀ ਇਹ ਨਹੀਂ ਵੀ ਆਉਣ ਵਾਲੇ ਵੀ ਇਲੈਕਸ਼ਨ ਤੋਂ ਪੰਜ ਚਾਰ ਮਹੀਨੇ ਪਹਿਲਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦੇਣ ਜਾਂ ਪੰਜ ਹਜ਼ਾਰ ਰੁਪਇਆ ਇਕੱਠਾ ਦੇ ਦੇਣ। ਜੇ ਉਹ ਦੇਣੇ ਤਾਂ ਉਹ ਪੂਰੇ ਜਿਹੜੇ ਪੰਜ ਸਾਲ ਦੇ ਪੈਸੇ ਇਹ ਦੇਣ ਵਾਲੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਕੀਮ ਲਾਗੂ ਕਰਨ, ਅੱਗੇ ਕਿਸੇ ਵੀ ਸਰਕਾਰ ਆਵੇ ਤਾਂ ਕਿ ਉਹ ਵੀ ਇਹਨਾਂ ਨੂੰ ਜਿਹੜਾ ਇਹਨਾਂ ਦਾ ਚੁੱਲ੍ਹਾ ਚੱਲਦਾ ਰੱਖਣ ਵਾਸਤੇ ਉਹ ਇਹਨਾਂ ਨੂੰ ਸਹਾਇਤਾ ਮਿਲਦੀ ਰਹੇ। ਧੰਨਵਾਦ।
ਕੱਲ ਵਿਧਾਨ ਸਭਾ ਦੇ ਵਿੱਚ ਇਹ।